ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫਿਰ ਤੋਂ ਲਾਈਵ ਸੈਸ਼ਨ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਉਡਾਰੀ ਵਿਦੇਸ਼ਾਂ ਨੂੰ। ਆਪਾਂ ਗੱਲ ਕਰਾਂਗੇ ਆਸਟ੍ਰੇਲੀਆ ਸਟੱਡੀ ਵੀਜ਼ੇ ਤੇ ਕਿਵੇਂ ਜਾਇਆ ਜਾ ਸਕਦਾ ਹੈ। ਬਹੁਤ ਸਾਰੇ ਬੱਚੇ ਹੈ ਜਿਹੜੇ ਡਰਦੇ ਹੈ ਕਿ ਆਸਟ੍ਰੇਲੀਆ ਅਪਲਾਈ ਕਰੀਏ ਜਾਂ ਨਾ ਕਰੀਏ, ਵੀਜ਼ਾ ਆਉਣਾ ਹੈ ਜਾਂ ਨਹੀਂ ਆਉਣਾ, ਕਿਉਂਕਿ ਫੰਡਸ ਨੂੰ ਲੈ ਕੇ ਆਸਟ੍ਰੇਲੀਆ ਬਹੁਤ ਸਟ੍ਰਿਕਟ ਹੈ। ਪਰ ਅੱਜ ਸਾਡੇ ਨਾਲ ਅਜਿਹਾ ਸ਼ਖਸ ਹੈ ਜੋ ਕਿ ਹਮੇਸ਼ਾ ਹੀ ਆਸਟ੍ਰੇਲੀਆ ਬਾਰੇ ਗੱਲ ਕਰਦੇ ਹੈ। ਉਹਨਾਂ ਦੀ ਕੰਪਨੀ ਆਸਟ੍ਰੇਲੀਆ ਵੀਜ਼ੇ ਲਵਾਉਂਦੀ ਹੈ ਔਰ ਇੱਕ ਪਿਛਲੀ ਤੋਂ ਪਿਛਲੇ ਸ਼ੋਅ ਦੇ ਵਿੱਚ ਅਸੀਂ ਇੱਕ ਸਟੂਡੈਂਟ ਨੂੰ ਵੀ ਐਡ ਕੀਤਾ ਸੀ ਜਿਸ ਦੇ ਕਿ ਬਹੁਤ ਘੱਟ ਬੈਂਡ ਸੀਗੇ, ਫੈਮਿਲੀ ਬੈਕਗ੍ਰਾਉਂਡ ਵੀ ਬਹੁਤਾ, ਯਾਨੀ ਕਿ ਫੰਡਿੰਗ ਨੂੰ ਲੈ ਕੇ ਸੋਚੀਏ ਤਾਂ ਆਪਾਂ ਬਹੁਤਾ ਵਧੀਆ ਨਹੀਂ ਸੀ। ਉਸ ਬੱਚੇ ਦਾ ਵੀ ਆਸਟ੍ਰੇਲੀਆ ਦਾ ਹੁਣੇ ਰੀਸੈਂਟ ਵੀਜ਼ਾ ਆਇਆ। ਵੀਜ਼ੇ ਆਉਣੇ ਸ਼ੁਰੂ ਹੋ ਚੁੱਕੇ ਨੇ। ਤੁਸੀਂ ਕਿਵੇਂ ਤੇ ਕਿਹੜੇ ਇਨਟੇਕ ਲਈ ਅਪਲਾਈ ਕਰ ਸਕਦੇ ਹੋ, ਹੋਰ ਕੀ ਕੀ ਆਪਸ਼ਨਾਂ ਨੇ ਆਸਟ੍ਰੇਲੀਆ ਨੇ, ਜਿਵੇਂ ਸਬ ਕਲਾਸ ਵਰਕ ਵੀਜ਼ੇ ਵੀ ਓਪਨ ਕੀਤੇ ਆ, ਉਸ ਦੀ ਵੀ ਗੱਲ ਕਰਾਂਗੇ। ਨਾਲ ਦੇ ਨਾਲ ਯੂਕੇ ਵਿਦਆਊਟ ਆਈਲੈਟਸ ਵਾਲੇ ਜਿਹੜੇ ਬੱਚੇ ਨੇ ਜਾਂ ਰਿਫਿਊਜ਼ਲ ਵਾਲੇ ਨੇ, ਉਹਨਾਂ ਦੇ ਲਈ ਕੀ ਆਪਸ਼ਨਸ ਨੇ, ਇਸ ਬਾਰੇ ਗੱਲ ਕਰਾਂਗੇ। ਤੁਸੀਂ ਵੀ ਕਾਲ ਕਰ ਸਕਦੇ ਹੋ, ਸਕਰੀਨ ਦੇ ਉੱਤੇ ਨੰਬਰ ਅਸੀਂ ਫਲੈਸ਼ ਕਰ ਰਹੇ ਹਾਂ। ਸਾਡੇ ਨਾਲ ਨੇ ਗੁਰਮੁਖ ਸਿੰਘ ਵਾਲੀਆ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
Thank you ਜੀ, ਸਤਿ ਸ਼੍ਰੀ ਅਕਾਲ ਜੀ।
ਵਾਲੀਆ ਸਾਹਿਬ, ਕੀ ਸਿਨੈਰੀਓ ਚੱਲ ਰਿਹਾ ਆਲ ਓਵਰ ਇਸ ਟਾਈਮ ਵੀਜ਼ਾਸ ਨੂੰ ਲੈ ਕੇ, ਸਟੱਡੀ ਨੂੰ, ਕਿਹੜੀ ਕੰਟਰੀ ਦੇ ਜ਼ਿਆਦਾ ਰਿਜ਼ਲਟ ਨੇ ਔਰ ਕਿਹੜੀ ਕੰਟਰੀ ਲਈ ਸਟੂਡੈਂਟ ਜ਼ਿਆਦਾ ਇੰਟਰਸਟਡ ਹੈਗੇ ਆ?
ਦੇਖੋ ਪ੍ਰਵਿੰਦਰ ਜੀ, ਸਾਰੀਆਂ ਕੰਟਰੀਆਂ ਵਧੀਆ ਚੱਲ ਰਹੀਆਂ, ਪਰ ਮੈਂ ਸੱਚਾਈ ਇੱਕ ਦੱਸ ਦਿੰਦਾ, ਜਿਵੇਂ ਆਸਟ੍ਰੇਲੀਆ ਹੈ, ਚਾਹੇ ਕੈਨੇਡਾ, ਚਾਹੇ USA ਹੈ, ਚਾਹੇ ਯੂਕੇ ਹੈ, ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੱਗ ਰਿਹਾ। ਜਿਵੇਂ ਆਮ ਅਸੀਂ ਪਹਿਲਾਂ ਜੇ 40 45 ਦਿਨ ਚ, 35 ਦਿਨ ਚ ਵੀਜ਼ਾ ਲੈਂਦੇ ਸੀ, ਤਾਂ ਆਸਟ੍ਰੇਲੀਆ ਵੀ ਕਈ ਵਾਰੀ ਟਾਈਮ ਲਾਉਣ ਲੱਗ ਗਿਆ। ਹੁਣ ਜਿਵੇਂ ਸਾਡਾ ਪਿੱਛੇ ਜੇ ਰਿਜ਼ਲਟ ਆਇਆ ਹਨਾ, ਉਹ ਪਹਿਲਾਂ 40 ਦਿਨ ਚ ਵੀਜ਼ਾ ਆਉਂਦਾ ਸੀ, ਉਹ 45 50 ਦਿਨ ਚ ਆਇਆ। ਇਸ ਕਰਕੇ ਜੇ ਤੁਸੀਂ ਆਸਟ੍ਰੇਲੀਆ ਜਾਣਾ ਹੈ ਤਾਂ ਜੱਪ ਸਟੱਡੀ ਉਹ ਕੰਪਨੀ ਹੈ ਜਿਹਦਾ ਨਾਮ ਜਦੋਂ ਆਸਟ੍ਰੇਲੀਆ ਆਉਂਦਾ ਤਾਂ ਪਹਿਲੇ ਨੰਬਰ ਤੇ ਆ ਜਾਂਦਾ। 5.5 ਬੈਂਡ ਦੇ ਨਾਲ ਵੀਜ਼ਾ ਲਗਵਾਇਆ ਸੀ, 6 ਬੈਂਡ ਦੇ ਨਾਲ, 5.5 ਬੈਂਡ, 48% ਨੰਬਰ, 3-4 ਸਾਲ ਦਾ ਗੈਪ। ਸੋ ਹਮੇਸ਼ਾ ਵੀਜ਼ੇ ਲੱਗੇ ਨੇ, ਲੱਗਦੇ ਰਹਿਣਗੇ, ਅੱਗੇ ਵੀ ਲੱਗਣਗੇ। ਗੱਲ ਆਸਟ੍ਰੇਲੀਆ ਤੇ ਜਦੋਂ ਆ ਜਾਂਦੀ ਹੈ ਨਾ, ਲੋਕਾਂ ਨੂੰ ਕਨਫਿਊਜ਼ ਬਹੁਤ ਕੀਤਾ ਜਾਂਦਾ ਵੀ ਤੁਸੀਂ ਯੂਨੀਵਰਸਿਟੀ ਜਾਓ ਜੀ, ਤੁਸੀਂ ਕਾਲਜ 'ਚ ਨਾ ਜਾਓ, ਤੁਹਾਡਾ ਵੀਜ਼ਾ ਨਹੀਂ ਲੱਗਣਾ। ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਘੱਟੋ ਘੱਟ ਤੁਹਾਡੇ 5.5 ਬੈਂਡ ਹੋਣ, ਠੀਕ ਹੈ ਜੀ, ਫੰਡ ਤੁਹਾਡੇ ਨਵੇਂ ਹੋਣ, ਪਰ ਫੰਡ ਨਵੇਂ ਹੋਣ, ਇਹ ਨਹੀਂ ਵੀ ਆਪਾਂ ਐਵੇਂ ਜਾਲੀ ਸਟੇਟਮੈਂਟਾਂ ਲਾ ਦਈਏ। ਪ੍ਰੋਪਰ ਵੇ ਨਾਲ ਤੁਸੀਂ ਅਕਾਊਂਟ ਖੁਲਵਾਓ, ਉਹ 'ਚ ਫੰਡ ਪਾਓ, ਉਹਨੂੰ ਸ਼ੋਅ ਕਰੋ, ਇਨਕਮ ਲਾਓ। ਦੇਖੋ ਆਸਟ੍ਰੇਲੀਆ ਕੀ ਕਹਿੰਦਾ, ਉਹ ਕਹਿੰਦਾ ਵੀ ਮੈਨੂੰ ਦੋ ਕਾਗਜ਼ ਘੱਟ ਦੇ ਦਿਓ ਪਰ ਸਹੀ ਦੇ ਦਿਓ, ਕਿਉਂਕਿ ਆਸਟ੍ਰੇਲੀਆ ਉਹ ਕੰਟਰੀ ਹੈ ਜਿਹੜੀ ਵੈਰੀਫਾਈ ਬਹੁਤ ਕਰਦੀ ਹੈ ਇਹ ਡਾਕੂਮੈਂਟਸ ਨੂੰ, ਇਹਨਾਂ ਨੂੰ, ਸਰਟੀਫਿਕੇਟਸ ਨੂੰ। ਜਿਹੜਾ ਵੀ ਤੁਸੀਂ ਡਾਕੂਮੈਂਟਸ ਲਾਤਾ, ਉਹਨੂੰ ਪ੍ਰੋਪਰ ਵੇ ਨਾਲ ਉਹਦੀ ਇਨਕੁਆਰੀ ਕਰਨੀ ਹੈ ਆਸਟ੍ਰੇਲੀਆ ਨੇ, ਐਮਬੈਸੀ ਨੇ। ਇਹ ਯਾਦ ਰੱਖਿਓ, ਜੇ ਤੁਸੀਂ ਕੋਈ ਐਦਾਂ ਦਾ ਕਾਗਜ਼ ਲਾਇਆ ਜਿਹੜਾ ਫੇਕ ਹੈ, ਫਿਰ ਤੁਹਾਡਾ ਬੈਨ ਲੱਗਣਾ 3 ਤੋਂ 5 ਸਾਲ ਦਾ। ਸਾਰੀ ਉਮਰ ਤੁਸੀਂ ਆਸਟ੍ਰੇਲੀਆ ਨਹੀਂ ਜਾ ਸਕਦੇ। ਸਾਡੀ ਕੰਪਨੀ ਹਮੇਸ਼ਾ ਇਹੀ ਕਹਿੰਦੀ ਹੈ ਵੀ ਵਧੀਆ ਕਾਗਜ਼ ਲਾਓ, ਚੰਗੇ ਤਰੀਕੇ ਨਾਲ ਲਾਓ, ਸਾਫ਼ ਸੁਥਰੇ ਲਾਓ। ਤੁਹਾਡੇ 5.5 ਬੈਂਡ ਹੈ ਚਾਹੇ 6 ਬੈਂਡ ਹੈ, ਤੁਹਾਡਾ 2 ਸਾਲ ਦਾ ਗੈਪ ਹੈ ਚਾਹੇ 4 ਸਾਲ ਦਾ ਗੈਪ ਹੈ, ਤੁਹਾਡੇ ਨੰਬਰ ਘੱਟੋ ਘੱਟ 48 50% ਹੈ, 55% ਹੈ, 60% ਹੈ, ਉਹ ਕੋਈ ਕਾਊਂਟ ਨਹੀਂ ਕਰਦਾ। ਕਾਲਜ, ਸਾਰੇ ਕਾਲਜ ਆਸਟ੍ਰੇਲੀਆ ਦੇ ਵਿੱਚ ਗੌਰਮੈਂਟ ਦੇ ਅੰਡਰ ਹੈ। ਕੋਈ ਵੀ ਪ੍ਰਾਈਵੇਟ ਜਿਹੜਾ ਕਾਲਜ ਆ, ਉਹ ਗੌਰਮੈਂਟ ਦੇ ਪਰਮਿਸ਼ਨ ਤੋਂ ਬਿਨਾਂ ਔਰ ਉਹਨਾਂ ਕੋਲੇ ਪੈਸੇ ਜਮ੍ਹਾਂ ਕਰਾਏ ਬਿਨਾਂ ਉਹ ਕਾਲਜ ਨਹੀਂ ਖੋਲ੍ਹ ਸਕਦੇ। ਇਸ ਕਰਕੇ ਲੈਵਲ 1 ਹੈ ਚਾਹੇ 2 ਹੈ ਚਾਹੇ 3 ਹੈ, ਉਹਦੇ ਨਾਲ ਵੀਜ਼ੇ ਤੇ ਕੋਈ ਫਰਕ ਨਹੀਂ ਪੈਂਦਾ। ਇਹ ਅਸੀਂ ਸਾਬਤ ਕੀਤਾ ਔਰ ਕਰਦੇ ਹਾਂ ਤੇ ਕੀਤਾ ਹੁਣ ਵੀ ਕਰ ਰਹੇ ਹਾਂ, ਕਿਉਂਕਿ ਜਦੋਂ ਵੀਜ਼ੇ ਲੱਗਦੇ ਆ ਉਦੋਂ ਲੈਵਲ ਖਤਮ ਹੋ ਜਾਂਦਾ। ਤੀਜੀ ਗੱਲ ਆਉਂਦੀ ਹੈ ਫੰਡਾਂ ਤੇ। ਲੋਕ ਕਹਿੰਦੇ ਆ ਜੀ 3 ਮਹੀਨੇ ਪੁਰਾਣੇ ਫੰਡ ਹੋਣੇ ਚਾਹੀਦੇ ਆ, 6 ਮਹੀਨੇ ਪੁਰਾਣੇ ਫੰਡ ਹੋਣੇ ਚਾਹੀਦੇ ਆ। ਤੁਸੀਂ ਸਾਡੇ ਆਫਿਸ ਦੇ ਵਿੱਚ ਨੰਬਰ ਲੈ ਲਓ ਕਲਾਇੰਟਸ ਦਾ, ਜਦੋਂ ਉਹਨਾਂ ਨੇ ਸਾਡੇ ਕੋਲੇ ਅਪਲਾਈ ਕੀਤਾ, ਨਵੇਂ ਫੰਡ ਉਹਨਾਂ ਨੇ ਪਾਏ ਆ, ਉਹ ਤੇ ਵੀਜ਼ਾ ਲੱਗਿਆ। ਚੌਥੀ ਗੱਲ ਆ ਜਾਂਦੀ ਹੈ ਸੋਰਸ ਆਫ ਇਨਕਮ, ਵੀ ਤੁਹਾਨੂੰ ਘੱਟੋ ਘੱਟ ਇਨਕਮ ਕਿੰਨੀ ਹੋਣੀ ਚਾਹੀਦੀ ਹੈ। ਤੁਸੀਂ ਜੇ 6 6.5 ਲੱਖ ਰੁਪਏ ਸਾਲ ਦੀ ਇਨਕਮ ਹੈ ਤੁਹਾਡੀ, ਤਾਂ ਤੁਸੀਂ ਆਸਟ੍ਰੇਲੀਆ ਦਾ ਵੀਜ਼ਾ ਹਾਸਲ ਕਰ ਸਕਦੇ ਹੋ। ਉਸ ਤੋਂ ਉੱਪਰ ਜਿੰਨੀ ਵੀ ਹੋਵੇ ਉਹ ਪਲੱਸ ਪੁਆਇੰਟ ਹੈ। ਫੇਰ ਗੱਲ ਆ ਜਾਂਦੀ ਹੈ, ਸਭ ਤੋਂ ਵੱਡੀ ਗੱਲ ਆਉਂਦੀ ਹੈ ਵੀ ਕੀ ਡਿਪਲੋਮੇ ਦੇ ਵਿੱਚ ਵੀਜ਼ਾ ਲੱਗੇਗਾ ਕਿ ਡਿਗਰੀ 'ਚ ਹੀ ਲੱਗੇਗਾ। ਇਹ ਬਿਲਕੁਲ ਗਲਤ ਹੈ। ਜਦੋਂ ਵੀਜ਼ਾ ਲੱਗਣਾ ਹੈ ਉਹ ਡਿਪਲੋਮੇ 'ਚ ਵੀ ਲੱਗ ਜਾਣਾ, ਡਿਗਰੀ 'ਚ ਵੀ ਲੱਗ ਜਾਣਾ। ਕਿਉਂ? ਕਿਉਂਕਿ ਡਿਪਲੋਮਾ ਵੀ ਇੱਕ ਸਟੱਡੀ ਹੈ, ਡਿਗਰੀ ਵੀ ਇੱਕ ਸਟੱਡੀ ਹੈ। ਫਰਕ ਕੀ ਹੈ? ਡਿਪਲੋਮਾ 2 ਸਾਲ ਦਾ, ਡਿਗਰੀ 3 ਸਾਲ ਦੀ ਹੈ। ਡਿਪਲੋਮਾ ਕਰਨ ਤੋਂ ਬਾਅਦ ਵੀ ਤੁਸੀਂ ਡਿਗਰੀ ਕਰ ਸਕਦੇ ਹੋ। ਤੁਸੀਂ ਮਾਸਟਰ ਅੱਜ ਦੇ ਟਾਈਮ 'ਚ ਕਾਲਜ 'ਚ ਵੀ ਕਰ ਸਕਦੇ ਹੋ, ਯੂਨੀਵਰਸਿਟੀ 'ਚ ਵੀ ਕਰ ਸਕਦੇ ਹੋ। ਤੁਸੀਂ ਗ੍ਰੈਜੂਏਸ਼ਨ ਕੀਤੀ ਹੈ, ਪੋਸਟ ਗ੍ਰੈਜੂਏਟ ਲੈਵਲ ਦਾ ਡਿਪਲੋਮਾ ਕਰ ਸਕਦੇ ਹੋ ਕਾਲਜ ਦੇ ਵਿੱਚ, ਕਿਉਂਕਿ ਜੱਪ ਸਟੱਡੀ ਨੂੰ 20-22 ਸਾਲ ਹੋ ਗਏ ਕੰਮ ਕਰਦਿਆਂ ਨੂੰ। ਸਾਡੇ ਕੋਲੇ ਬਹੁਤ ਵਧੀਆ ਕਾਲਜ, ਆਸਟ੍ਰੇਲੀਆ ਦੇ ਟੌਪ ਲੈਵਲ ਦੀਆਂ ਯੂਨੀਵਰਸਿਟੀਆਂ ਤੇ ਕਾਲਜ ਸਾਰੇ ਨੇ। ਸੋ ਇਸ ਕਰਕੇ ਆਸਟ੍ਰੇਲੀਆ ਜਦੋਂ ਅਪਲਾਈ ਕਰਨਾ ਹੈ, ਦੇਖੋ ਯੂਨੀਵਰਸਿਟੀ 'ਚ ਜਾਓਗੇ ਫੀਸਾਂ ਬਹੁਤ ਨੇ, ਕੰਮ ਕਰੋਗੇ ਸਾਰਾ ਫੀਸ 'ਚ ਨਿਕਲ ਜਾਏਗਾ। ਕੰਮ ਤੁਹਾਨੂੰ ਓਨਾ ਹੀ ਮਿਲਣਾ 20 ਘੰਟੇ ਇਨ ਏ ਵੀਕ। ਵੀਕ ਹੁੰਦਾ ਉੱਥੇ 5 ਡੇਜ਼ ਦਾ, ਸੈਚਰਡੇ ਸੰਡੇ ਤੁਸੀਂ ਫੁੱਲ ਟਾਈਮ ਕੰਮ ਕਰ ਸਕਦੇ ਹੋ। ਕਿਉਂ ਨਾ ਤੁਸੀਂ ਕਾਲਜ 'ਚ ਜਾਓ? ਇੱਕ ਤਾਂ ਪੈਸਾ ਬਚਦਾ, ਸਮਾਂ ਬਚਦਾ, ਕੰਮ ਕਰ ਸਕਦੇ ਹੋ, PR ਹੈ ਕਾਲਜ ਦੇ ਵਿੱਚ। ਸੋ ਸਭ ਤੋਂ ਵੱਡੀ ਗੱਲ ਹੁੰਦੀ ਹੈ ਸਾਡੀ ਕੰਪਨੀ ਜੋ ਕਹਿੰਦੀ ਆ ਉਹ ਅਸੀਂ ਕਰਦੇ ਹਾਂ। ਦੇਖੋ ਵੀਜ਼ਾ ਲੱਗਣਾ ਨਾ ਲੱਗਣਾ ਬਾਅਦ ਦੀ ਗੱਲ ਹੁੰਦੀ ਹੈ, ਪਹਿਲਾਂ ਹੁੰਦਾ ਵੀ ਤੁਸੀਂ ਵਧੀਆ ਤਰੀਕੇ ਨਾਲ ਫਾਈਲ ਅੰਬੈਸੀ 'ਚ ਪਹੁੰਚਾ ਰਹੇ ਹੋ ਕਿ ਨਹੀਂ ਪਹੁੰਚਾ ਰਹੇ ਹੋ।
ਅਸੀਂ ਤੁਹਾਡੇ ਨਾਲ ਪੈਕੇਜ ਵੀ ਕਰਾਂਗੇ, ਸਟੈਪ ਬਾਏ ਵੀ ਸਟੈਪ ਕਰਾਂਗੇ ਔਰ ਲਿਖ ਕੇ ਦਵਾਂਗੇ ਵੀ ਅਸੀਂ ਤੁਹਾਡੇ ਲਈ ਆਹ ਕੰਮ ਕਰਨਾ ਹੈ ਜੀ, ਜੇ ਨਹੀਂ ਕਰਦੇ ਉਹਦੀ ਪੇਮੈਂਟ ਜੇ ਅਸੀਂ ਤੁਹਾਡੇ ਤੋਂ ਲੱਤੀ ਹੈ ਤਾਂ ਮੇਰਾ ਸਟਾਫ ਤੁਹਾਨੂੰ ਵਾਪਸ ਕਰੇਗਾ, ਮੇਰੀ ਕੰਪਨੀ ਤੁਹਾਨੂੰ ਵਾਪਸ ਕਰੇਗੀ। ਸੋ ਇਸ ਕਰਕੇ ਜੇ ਤੁਸੀਂ ਆਸਟ੍ਰੇਲੀਆ ਜਾਣਾ ਹੈ, ਸਭ ਤੋਂ ਵਧੀਆ ਕੰਮ, ਸਭ ਤੋਂ ਵਧੀਆ ਨਾਮ ਜੱਪ ਸਟੱਡੀ ਦਾ ਹੈ। ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਮਿਲ ਸਕਦੇ ਹੋ। ਉਹ ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਾਈਮ ਫਿਕਸ ਕਰ ਲਿਓ, ਤੁਹਾਨੂੰ ਸਟਾਫ ਦੱਸ ਦੇਗਾ ਵੀ ਤੁਸੀਂ ਕਿਹੜੇ ਦਿਨ ਕਿੱਥੇ ਮਿਲ ਸਕਦੇ ਹੋ।
ਬਹੁਤ ਹੀ ਡਿਟੇਲ ਦੇ ਵਿੱਚ ਜਾਣਕਾਰੀ ਦਿੱਤੀ ਹੈ ਭਾਈ ਨੇ ਕਿ ਕਿਸ ਤਰ੍ਹਾਂ ਨਾਲ ਤੁਸੀਂ ਆਸਟ੍ਰੇਲੀਆ ਜਾ ਸਕਦੇ ਹੋ। ਸਭ ਤੋਂ ਵੱਡੀ ਗੱਲ ਹੈ, ਜੇਕਰ ਫੇਕ ਡਾਕੂਮੈਂਟ ਲਾ ਕੇ ਜਾਂਦੇ ਹੋ ਉਸ ਦਾ ਤੁਹਾਨੂੰ ਨੁਕਸਾਨ ਹੋ ਸਕਦਾ ਹੈ। ਕਿਸੇ ਕੰਸਲਟੈਂਟ ਇਸ ਤਰ੍ਹਾਂ ਦੇ ਕੋਲ ਜਾਂਦੇ ਹੋ ਜਿਹੜਾ ਫੇਕ ਡਾਕੂਮੈਂਟ ਲੈ ਕੇ ਤੁਹਾਨੂੰ ਵੀਜ਼ੇ ਤੱਕ ਤਾਂ ਪਹੁੰਚਾ ਸਕਦਾ, ਪਰ ਉਸ ਤੋਂ ਬਾਅਦ ਵੀ ਤੁਹਾਨੂੰ ਕਿੰਨੀਆਂ ਪ੍ਰੋਬਲਮਸ ਨੇ ਜਿਹੜੀਆਂ ਆ ਸਕਦੀਆਂ, ਹੋਰ ਕਿੰਨੀਆਂ ਦਿੱਕਤਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਸਕਦਾ। ਜੈਨੂਅਨ ਡਾਕੂਮੈਂਟਸ ਦੇ ਨਾਲ ਜੇਕਰ ਤੁਹਾਡੇ 6 ਬੈਂਡ ਹੈਗੇ ਆ ਤਾਂ ਤੁਸੀਂ ਆਸਟ੍ਰੇਲੀਆ ਦਾ ਸਟੱਡੀ ਵੀਜ਼ਾ ਜਿਹੜਾ ਲੈ ਸਕਦੇ ਹੋ। ਲੈਵਲ ਦੀ ਭਾਈ ਨੇ ਜਿਵੇਂ ਹੁਣ ਦੱਸਿਆ ਕੋਈ ਦਿੱਕਤ ਨਹੀਂ ਹੈਗੀ, ਯੂਨੀਵਰਸਿਟੀ ਜਾਣਾ, ਕਾਲਜ ਜਾਣਾ, ਉਸ ਦੀ ਵੀ ਕੋਈ ਪ੍ਰੋਬਲਮ ਨਹੀਂ। ਜਦੋਂ ਵੀਜ਼ਾ ਆਉਣਾ, ਜੇਕਰ ਤੁਹਾਡੀ ਫਾਈਲ ਅੱਛੇ ਤਰੀਕੇ ਨਾਲ ਅੱਛੇ ਕੰਸਲਟੈਂਟ ਨੇ ਐਮਬੈਸੀ ਦੇ ਵਿੱਚ ਲਗਾਈ ਹੈ ਤਾਂ ਤੁਹਾਡਾ ਵੀਜ਼ਾ ਜ਼ਰੂਰ ਆਉਂਦਾ ਹੀ ਆਉਂਦਾ। ਭਾਜੀ, ਸਭ ਤੋਂ ਵੱਡੀ ਗੱਲ ਹੈ ਕੰਸਲਟੈਂਟ ਦਾ ਚੂਜ਼ ਕਰਨਾ। ਜਦੋਂ ਵੀ ਕੋਈ ਵੀ ਇਸ ਟਾਈਮ ਤੁਸੀਂ ਫੋਨ ਚੱਕੋ, ਚਾਹੇ ਰੋਡ ਤੇ ਨਿਕਲੋ, ਚਾਹੇ ਕਿਤੇ ਵੀ ਨਿਕਲੋ, ਤਾਂ ਇੰਨੇ ਕੰਸਲਟੈਂਟ ਨੇ, ਇੰਨੀਆਂ ਐਡਸ ਨੇ, ਬੰਦੇ ਪਜਲ ਹੋ ਰਿਹਾ ਵੀ ਕਿਹੜਾ ਕੰਸਲਟੈਂਟ ਸਹੀ ਹੈ, ਕਿਹਦੇ ਕੋਲ ਅਸੀਂ ਅਪਲਾਈ ਕਰੀਏ ਨਾ ਕਰੀਏ। 60% ਲੋਕ ਤਾਂ ਇਸ 'ਚ ਕਨਫਿਊਜ਼ ਨੇ ਵੀ ਸਹੀ ਕੰਸਲਟੈਂਟ ਹੈ ਕਿਹੜਾ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਵੀ ਜਦੋਂ ਵੀ ਜਿਹੜਾ ਵੀ ਬੰਦਾ ਮਾਰਕੀਟ ਦੇ ਵਿੱਚ ਪੁਰਾਣਾ ਬੈਠਾ, ਹੁਣ ਜਿੰਨਾ ਟਾਈਮ ਮੈਨੂੰ ਹੋ ਗਿਆ ਕੰਮ ਕਰਦੇ ਨੂੰ, ਮੋਹਾਲੀ ਦੇ ਵਿੱਚੋਂ ਪਤਾ ਨਹੀਂ ਕਿੰਨੇ ਕੰਸਲਟੈਂਟ ਭੱਜ ਚੁੱਕੇ, ਕਈ ਅੰਦਰ ਨੇ, ਕਈ ਫੋਰਨ ਕੰਟਰੀਆਂ 'ਚ ਭੱਜ ਗਏ, ਉਹਨਾਂ ਨੂੰ ਕੰਮ ਕਰਨ ਦਾ ਤਰੀਕਾ ਨਹੀਂ ਹੁੰਦਾ। ਅਸੀਂ ਇੱਕ ਗੱਲ ਸੋਚ ਕੇ ਬੈਠਦੇ ਹਾਂ ਵੀ ਅਸੀਂ ਪ੍ਰਮਾਤਮਾ ਤੋਂ ਡਰ ਕੇ ਵਧੀਆ ਤਰੀਕੇ ਨਾਲ ਕੰਮ ਕਰਨਾ ਹੈ। ਜੇ ਅਸੀਂ ਬੱਚੇ ਦੀ ਜ਼ਿੰਦਗੀ ਕਿਸੇ ਦੀ ਬਣਾ ਸਕਦੇ ਹਾਂ ਜਾਂ ਉਹਦਾ ਵੀਜ਼ਾ ਲਗਵਾ ਸਕਦੇ ਹਾਂ ਤਾਂ ਸਾਨੂੰ ਕਰਨਾ ਚਾਹੀਦਾ। ਜਿਹੜਾ ਵੀ ਇਮੀਗ੍ਰੇਸ਼ਨ ਵਾਲਾ ਗਲਤ ਗਾਈਡ ਕਰਦਾ ਹੈ, ਗਲਤ ਤਰੀਕੇ ਨਾਲ ਪੈਸੇ ਲੈਂਦਾ ਹੈ, ਉਹ ਅੱਜ ਵੀ ਗਿਆ, ਕੱਲ੍ਹ ਵੀ ਗਿਆ। ਇਸ ਕਰਕੇ ਤੁਸੀਂ ਜਦੋਂ ਵੀ ਕਿਸੇ ਵੀ ਆਫਿਸ 'ਚ ਜਾਂਦੇ ਹੋ, ਕੋਸ਼ਿਸ਼ ਕਰੋ ਜੇ ਮਾਰਕੀਟ ਦੇ ਵਿੱਚ ਜਿੱਥੇ ਉਹ ਬੈਠਾ ਹੈ, ਪਹਿਲੀ ਗੱਲ ਜਿੱਥੇ ਉਹਦਾ ਹੈੱਡ ਆਫਿਸ ਹੈ, ਜਿਵੇਂ ਹੁਣ ਸਾਡੀਆਂ ਬ੍ਰਾਂਚਾਂ ਨੇ ਅਲੱਗ-ਅਲੱਗ, ਹੈੱਡ ਆਫਿਸ ਸਾਡਾ ਮੋਹਾਲੀ ਹੈ, ਤੁਸੀਂ ਖੰਨੇ, ਰਾਏਕੋਟ, ਜਲੰਧਰ ਜਿੱਥੇ ਵੀ ਤੁਸੀਂ ਅਪਲਾਈ ਕਰਦੇ ਹੋ, ਇੱਕ ਵਾਰੀ ਸਾਡੇ ਹੈੱਡ ਆਫਿਸ ਜ਼ਰੂਰ ਆਓ, ਕਿਉਂਕਿ ਤੁਸੀਂ ਜਦੋਂ ਹੈੱਡ ਆਫਿਸ 'ਚ ਆਉਂਦੇ ਹੋ ਉੱਥੇ ਮਾਰਕੀਟਾਂ ਬਣੀਆਂ ਹੋਈਆਂ, ਚਾਹੇ ਕਿਸੇ ਦੇ ਖਾਣ ਪੀਣ ਚਲੇ ਆਓ, ਖੜ੍ਹ ਕੇ ਗੱਲ ਕਰ ਲਓ ਵੀ ਯਾਰ ਆਹ ਜੱਪ ਸਟੱਡੀ ਵਾਲੇ ਨੇ, ਇਹ ਕਿੱਦਾਂ ਦੇ ਬੰਦੇ ਨੇ, ਵੀ ਇਹਨਾਂ ਦੀਆਂ ਬ੍ਰਾਂਚਾਂ ਨੇ, ਪਰ ਅਸੀਂ ਚਾਹੁੰਦੇ ਸੀ ਵੀ ਹੈੱਡ ਆਫਿਸ ਤੋਂ ਪਤਾ ਕਰੀਏ। ਜੇ ਉਹ ਕਹਿਣਗੇ ਵੀ ਬੰਦੇ ਖਰੇ ਨੇ ਜੀ, ਠੀਕ ਨੇ, ਕੰਮ ਕਰ ਰਹੇ ਨੇ, ਤਾਂ ਖੁਸ਼ ਹੋ ਜਾਓ, ਅਪਲਾਈ ਕਰ ਲਓ, ਠੀਕ ਹੈ ਜੀ। ਜੇ ਕੋਈ ਤੁਹਾਨੂੰ ਗਲਤ ਰਿਪੋਰਟ ਦਿੰਦਾ, ਚਾਹੇ ਅਸੀਂ ਹਾਂ ਚਾਹੇ ਕੋਈ ਵੀ ਇਮੀਗ੍ਰੇਸ਼ਨ ਵਾਲਾ, ਉਹਦੇ ਕੋਲੇ ਕਦੇ ਵੀ ਅਪਲਾਈ ਨਾ ਕਰੋ। ਇੱਕ ਇਹ ਜ਼ਰੂਰ ਪੁੱਛੋ ਮਾਰਕੀਟ ਦੇ ਵਿੱਚ ਵੀ ਇਹ ਕਿੰਨੇ ਪੁਰਾਣੇ ਨੇ ਜੀ, ਕਿਉਂਕਿ ਇਹ ਨਾ ਬੜੀ ਕੰਪਲੇਂਟ ਆਉਂਦੀ ਹੈ, ਕਈ ਨਵੇਂ ਨੇ ਜਿਹੜੇ 2-2 3-3 ਮਹੀਨੇ ਦੇ ਬੈਠੇ ਨੇ, 4 ਦੇ, ਉਹ ਕਹਿ ਦਿੰਦੇ ਜੀ ਅਸੀਂ ਤਾਂ 10 ਸਾਲ ਹੋ ਗਏ ਬੈਠਿਆਂ ਨੂੰ। ਇਸ ਕਰਕੇ ਇਮੀਗ੍ਰੇਸ਼ਨ ਦੀ ਠੱਗੀ ਅੱਜ ਦੇ ਟਾਈਮ 'ਚ ਬਹੁਤ ਜ਼ਿਆਦਾ ਵੱਜ ਰਹੀ ਹੈ, ਸੱਚਾਈ ਹੈ। ਇੱਕ ਤਾਂ ਕਿਸੇ ਨੂੰ 10-10 15-15 ਲੱਖ ਰੁਪਈਆ ਨਾ ਦਿਓ। ਦੂਜੀ, ਜਿੰਨੇ ਕੁ ਪੈਸੇ ਤੁਸੀਂ ਦਿੰਦੇ ਹੋ ਲਿਖਤ ਪੜ੍ਹ ਜ਼ਰੂਰ ਕਰੋ। ਜਿੱਦਾਂ ਅਸੀਂ ਕਰਦੇ ਹਾਂ, ਅਸੀਂ ਸਟਾਂਪ ਪੇਪਰ ਦਿੰਦੇ ਹਾਂ ਲਿਖ ਕੇ ਵੀ ਆਹ ਤੁਹਾਡੇ ਤੋਂ ਇੰਨੇ ਪੈਸੇ ਲੈ ਰਹੇ ਹਾਂ ਜੀ, ਜੇ ਤੁਹਾਡਾ ਵੀਜ਼ਾ ਲੱਗ ਗਿਆ ਇੰਨੇ ਲਵਾਂਗੇ, ਨਹੀਂ ਲੱਗਦਾ ਤਾਂ ਆਹ ਤੁਹਾਡੇ ਕੱਟ ਕੇ ਵਾਪਸ ਹੋਣਗੇ। ਇਹ ਸਾਫ਼ ਸੁਥਰੀ ਗੱਲ ਕਰੋ, ਠੀਕ ਹੈ ਜੀ। ਤੇ ਇੱਕ ਜਿਵੇਂ ਪਹਿਲਾਂ ਜਦੋਂ ਹੁਣ ਤੁਸੀਂ ਸਮਝ ਲਓ ਤੁਹਾਡਾ ਕਿਸੇ ਨਾਲ ਪੈਕੇਜ ਹੋ ਗਿਆ ਜਾਂ ਸਾਡੇ ਨਾਲ ਹੋ ਗਿਆ, ਤੁਹਾਡਾ ਵੀਜ਼ਾ ਲੱਗ ਗਿਆ, ਉਹ ਤੁਹਾਡੇ ਤੋਂ ਪੈਸੇ ਮੰਗਦੇ, ਲੈ ਜੀ ਤੁਹਾਡਾ ਵੀਜ਼ਾ ਲੱਗ ਗਿਆ ਪੈਸੇ ਦੇ ਦਿਓ। ਪਹਿਲਾਂ ਪੈਸੇ ਨਾ ਦਿਓ, ਉੱਥੇ ਹੀ ਆਫਿਸ 'ਚ ਬੈਠ ਕੇ ਆਪਣਾ ਵੀਜ਼ਾ ਚੈੱਕ ਕਰੋ, ਆਪਣੇ ਫੋਨ ਤੇ ਕਰੋ ਚਾਹੇ ਉਹਨਾਂ ਦੇ ਕੰਪਿਊਟਰ ਤੇ ਕਰੋ, ਕੋਸ਼ਿਸ਼ ਕਰੋ ਵੀ ਆਪਣੇ ਫੋਨ ਤੇ ਚੈੱਕ ਕਰੋ। ਤੁਹਾਨੂੰ ਉਹਨਾਂ ਨੇ ਮੇਲ ਆਈਡੀ ਪਾਸਵਰਡ ਸਾਰਾ ਤੁਹਾਡਾ ਦੇ ਦੇਣਾ ਹੈ। ਜਦੋਂ ਚੈੱਕ ਹੋ ਗਿਆ ਵੀ ਹਾਂਜੀ ਮੇਰਾ ਵੀਜ਼ਾ ਲੱਗ ਗਿਆ, ਜਿਹੜਾ ਵਧੀਆ ਕੰਸਲਟੈਂਟ ਹੈ ਉਹਨੇ ਤਾਂ ਤੁਹਾਡੇ WhatsApp ਤੇ ਭੇਜ ਦੇਣਾ ਹੈ ਵੀ ਆਹ ਕੋਈ ਤੁਹਾਡਾ ਵੀਜ਼ਾ ਲੱਗ ਗਿਆ, ਆਪਣਾ ਆਨਲਾਈਨ ਚੈੱਕ ਕਰ ਲਓ। ਜਿਹਦੇ ਮਨ 'ਚ ਡਰ ਹੈ, ਜਿਹਨੇ ਠੱਗੀ ਮਾਰਨੀ ਹੈ, ਉਹਨੇ ਕਹਿਣਾ ਜੀ ਪਹਿਲਾਂ ਪੇਮੈਂਟ ਕਰ ਦਿਓ ਜੀ, ਹਜੇ ਵੀਜ਼ਾ ਨਹੀਂ ਲੱਗ ਰਿਹਾ ਜੀ, ਆਏਂ ਜੀ ਓਏਂ ਜੀ। ਉੱਦਾਂ ਦੇ ਇਮੀਗ੍ਰੇਸ਼ਨ ਵਾਲਿਆਂ ਤੋਂ ਬਚੋ। ਸੋ ਜੱਪ ਸਟੱਡੀ ਉਹ ਕੰਪਨੀ ਹੈ, ਤੁਸੀਂ ਇਕੱਲੇ ਜਾਣਾ, ਸਿੰਗਲ ਜਾਣਾ, ਬੱਚਿਆਂ ਨਾਲ ਜਾਣਾ, ਘੱਟ ਬੈਂਡ ਹੈ, ਗੈਪ ਹੈ, ਪਹਿਲਾਂ ਆ ਕੇ ਸਾਡੇ ਵੀਜ਼ੇ ਦੇਖੋ, ਫਿਰ ਅਪਲਾਈ ਕਰੋ। ਜਿਹੜਾ ਸਾਡਾ ਕੰਮ ਕਰਨ ਦਾ ਸਿਸਟਮ ਹੈ, ਅਸੀਂ ਇਮੀਗ੍ਰੇਸ਼ਨ ਲਾਇਰ ਦੇ ਥਰੂ ਫਾਈਲ ਲਾਉਂਦੇ ਹਾਂ, ਇਮੀਗ੍ਰੇਸ਼ਨ ਲਾਇਰ ਦੇ ਥਰੂ SOP ਤਿਆਰ ਕਰਵਾਉਂਦੇ ਹਾਂ। ਕੁਛ ਦੇਖੋ ਸਿਸਟਮ ਹੁੰਦਾ, ਉਹਦੇ ਵਿੱਚ ਰਹਿ ਕੇ ਕੰਮ ਕਰੋ ਤਾਂ ਜੋ ਤੁਸੀਂ ਆਸਟ੍ਰੇਲੀਆ ਦਾ ਵੀਜ਼ਾ ਹਾਸਲ ਕਰ ਸਕੋ, ਠੀਕ ਹੈ ਜੀ। ਤੁਸੀਂ ਮੈਨੂੰ ਮਿਲਣਾ ਹੈ, ਤੁਸੀਂ ਫੋਨ ਕਰਕੇ ਟਾਈਮ ਫਿਕਸ ਕਰ ਲਿਓ, ਅਸੀਂ ਤੁਹਾਨੂੰ ਆਪ ਵੀ ਮਿਲਾਂਗੇ, ਮੇਰੇ ਸਟਾਫ ਨੂੰ ਵੀ ਤੁਸੀਂ ਮਿਲ ਸਕਦੇ ਹੋ। ਮੇਰਾ ਜਿਹੜੀਆਂ ਟੀਮਾਂ ਨੇ, ਜਿਵੇਂ ਖੰਨੇ ਹੈ, ਬਹੁਤ ਵਧੀਆ ਉੱਥੇ ਟੀਮ ਹੈ, ਰਾਏਕੋਟ ਹੈ, ਜਲੰਧਰ ਹੈ, ਬੇਫਿਕਰ ਹੋ ਕੇ ਤੁਸੀਂ ਉੱਥੇ ਮਿਲ ਸਕਦੇ ਹੋ, ਆਪਣਾ ਕੇਸ ਅਪਲਾਈ ਕਰ ਸਕਦੇ ਹੋ।
ਬਿਲਕੁਲ ਭਾਜੀ, ਜਿਵੇਂ ਤੁਸੀਂ ਹੁਣੇ ਗੱਲ ਕੀਤੀ ਵੀ ਆਸਟ੍ਰੇਲੀਆ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ, ਬਹੁਤ ਸਾਰੇ ਬੱਚਿਆਂ ਦਾ ਸਟੱਡੀ ਦੇ ਵਿੱਚ ਗੈਪ ਹੈ ਜਾਂ ਸਭ ਤੋਂ ਵੱਡੀ ਪ੍ਰੋਬਲਮ ਹੈ ਜਿਹੜੀ ਭਾਜੀ ਫੰਡਸ ਦੀ ਹੈ। ਬੱਚਾ ਆਸਟ੍ਰੇਲੀਆ ਜਾਣਾ ਚਾਹੁੰਦਾ ਹੈ, ਬੈਂਡ ਵੀ ਆ ਜਾਂਦੇ ਆ, ਪੈਸੇ ਵੀ ਹੁੰਦੇ ਆ, ਪਰ ਫੰਡਸ ਨਹੀਂ ਹੈਗੇ ਔਰ ਫੰਡਸ ਸ਼ੋਅ ਨਹੀਂ ਕਰ ਪਾਉਂਦੇ, ਯਾਨੀ ਕਿ ਜੀਟੀ ਦਾ ਕ੍ਰਾਈਟੀਰੀਆ ਜਿਹੜਾ ਮੀਟ ਨਹੀਂ ਕਰ ਪਾਉਂਦੇ, ਉਸ 'ਚ ਹੀ ਫੇਲ ਹੋ ਜਾਂਦੇ ਆ, ਐਕਸੈਪਟ ਨਹੀਂ ਕਰਦੀ ਯੂਨੀਵਰਸਿਟੀ, ਐਡਮਿਸ਼ਨ ਨਹੀਂ ਦਿੰਦੀ। ਉਹ ਕਿਸ ਤਰ੍ਹਾਂ ਨਾਲ ਕੀਤਾ ਜਾਵੇ?
ਦੇਖੋ ਪ੍ਰਵਿੰਦਰ ਜੀ, ਤੁਹਾਡਾ ਕੁਐਸਚਨ ਇਹ ਬਹੁਤ ਵਧੀਆ। ਇਹ ਜਦੋਂ ਜੀਟੀ ਰਿਜੈਕਟ ਹੁੰਦੀ ਹੈ, ਇਹ ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਸੱਚਾਈ ਦੱਸ ਦਿੰਦਾ, ਰਿਜੈਕਟ ਕਿਉਂ ਹੁੰਦੀ ਹੈ? ਜਦੋਂ ਤੁਸੀਂ ਪੈਕੇਜ ਕਰਦੇ ਹੋ, ਉਦੋਂ ਤੁਹਾਡੇ ਪ੍ਰੋਪਰ ਫੰਡ ਨਹੀਂ ਕਰਦਾ ਕੋਈ ਵੀ ਇਮੀਗ੍ਰੇਸ਼ਨ ਵਾਲਾ। ਅੱਜ ਦਾ ਜਿਹੜਾ ਟਾਈਮ ਹੈ, ਜਦੋਂ ਮਾਂ ਤੋਂ ਬੱਚਾ ਦੁੱਧ ਮੰਗਦਾ ਨਾ, ਉਦੋਂ ਪਿਲਾਉਂਦੀ ਆ ਉਹ ਜਿਹੜਾ ਨਵਾਂ ਜੰਮਿਆ ਹੁੰਦਾ ਹੈ ਨਾ। ਇਹ ਦੁਨੀਆਦਾਰੀ ਹੈ, ਅਸੀਂ ਤੀਜੇ ਬੰਦੇ ਲਈ ਕਿਉਂ ਪੈਸੇ ਲਾਵਾਂਗੇ? ਇਸ ਕਰਕੇ ਤੁਸੀਂ ਪੈਕੇਜ ਤੋਂ ਬਚਿਆ ਕਰੋ ਜਿਹੜੇ ਯੂਨੀਵਰਸਿਟੀ 'ਚ ਪੈਕੇਜ ਕਰਦੇ ਆ।
ਜਦੋਂ ਦੇਖੋ ਯੂਨੀਵਰਸਿਟੀ ਦੇ ਹੁਣ ਫੰਡ 34 ਲੱਖ ਰੁਪਇਆ ਸ਼ੋਅ ਕਰਨਾ, ਕੌਣ ਕਰ ਦੇਗਾ 34 ਲੱਖ ਰੁਪਇਆ? ਠੀਕ ਹੈ ਜੀ। ਇਸ ਕਰਕੇ ਤੁਸੀਂ ਪ੍ਰੋਪਰ ਵੇ ਨਾਲ ਆਪਣਾ ਲੋਨ ਕਰਾਓ, FD ਕਰਾਓ, ਕੀ ਕਹਿੰਦੇ ਆ, ਸੇਵਿੰਗ 'ਚ ਰੱਖੋ, ਨਵੇਂ ਫੰਡ ਚੱਲ ਜਾਂਦੇ ਆ, ਕੋਈ ਪੁਰਾਣੇ ਕਰਨ ਦੀ ਲੋੜ ਨਹੀਂ। ਪਰ ਸੋਰਸ ਆਫ ਇਨਕਮ ਤੁਹਾਨੂੰ ਲਾਉਣਾ ਪੈਂਦਾ। ਤੁਸੀਂ ਲਿਮਟ ਬਣਵਾ ਲਓ, ਐਜੂਕੇਸ਼ਨ ਲੋਨ ਕਰਾਓ, ਪਰਸਨਲ ਲੋਨ ਕਰਾਓ, ਪ੍ਰਾਪਰਟੀ ਤੇ ਲੋਨ ਕਰਾਓ, ਜਿਹੜਾ ਲੋਨ ਤੁਸੀਂ ਕਰਵਾ ਸਕਦੇ ਹੋ ਉਹ ਲੋਨ ਕਰਵਾ ਕੇ ਤੁਸੀਂ ਫੰਡ ਸ਼ੋਅ ਕਰੋ। ਠੀਕ ਹੈ ਜੀ, ਪ੍ਰੋਪਰ ਵੇ ਨਾਲ। ਜੇ ਤੁਸੀਂ ਕਿਸੇ ਤੋਂ ਕਰਾਉਣੇ ਆ ਸ਼ੋਅ, ਬਾਹਰੋਂ ਕਰਾ ਲਓ, ਅੱਜ ਕੱਲ੍ਹ ਵਿਆਜ ਤੇ ਪੈਸੇ ਮਿਲ ਜਾਂਦੇ ਆ। ਇਸ ਕਰਕੇ ਪਰ ਪੈਸੇ ਆ ਜਿਹੜੇ ਉਹ ਪ੍ਰੋਪਰ ਹੋਣੇ ਚਾਹੀਦੇ ਆ ਅਕਾਊਂਟ ਦੇ ਵਿੱਚ, ਜੇ ਤੁਸੀਂ ਆਸਟ੍ਰੇਲੀਆ ਦਾ ਵੀਜ਼ਾ ਹਾਸਲ ਕਰਨਾ। ਜਦੋਂ ਫੰਡ ਪਏ ਹੁੰਦੇ ਆ, ਜੀਟੀ ਆਟੋਮੈਟਿਕਲੀ ਕਲੀਅਰ ਹੋ ਜਾਂਦਾ। ਸਾਡੇ ਅੱਜ ਤੱਕ ਕਿਸੇ ਵੀ ਕਲਾਇੰਟ ਨੂੰ ਜੀਟੀ ਕਰਕੇ ਮੈਨੂੰ ਲੱਗਦਾ ਪ੍ਰੋਬਲਮ ਨਹੀਂ ਆਈ। ਸੋ ਜੇ ਤੁਸੀਂ ਆਸਟ੍ਰੇਲੀਆ ਜਾਣਾ ਹੈ, ਤੁਹਾਡੇ ਕੋਲ ਵਧੀਆ, ਸਭ ਤੋਂ ਵਧੀਆ ਆਪਸ਼ਨ ਹੈ ਜੱਪ ਸਟੱਡੀ।
ਤੇ ਕਿਹੜਾ ਇਨਟੇਕ ਇਸ ਟਾਈਮ ਅਵੇਲੇਬਲ ਹੈ ਨੈਕਸਟ?
ਇਨਟੇਕ ਦੇਖੋ ਜੀ, ਨਵੰਬਰ ਵੀ ਮਿਲ ਜੇਗਾ, ਅੱਗੇ ਜਨਵਰੀ ਜਾਂ ਫਰਵਰੀ ਮਿਲੇਗਾ। ਵੈਸੇ ਆਸਟ੍ਰੇਲੀਆ ਦੇ ਵਿੱਚ ਮੈਂ ਦੱਸਦਾ ਵੀ ਜਿਹੜੇ ਕਾਲਜ ਸਾਡੇ ਕੋਲ ਨੇ ਟੌਪ ਲੈਵਲ ਦੇ, ਉਹਨਾਂ 'ਚ ਹਰ ਮਹੀਨੇ ਇਨਟੇਕ ਮਿਲ ਜਾਂਦਾ ਵੈਸੇ।
ਬਿਲਕੁਲ। ਬਿਲਕੁਲ, ਜਿਹੜੇ ਵੀ ਬੱਚੇ ਆਸਟ੍ਰੇਲੀਆ ਜਾਣਾ ਚਾਹੁੰਦੇ ਨੇ, ਸਕਰੀਨ ਦੇ ਉੱਤੇ ਨੰਬਰ ਫਲੈਸ਼ ਕਰ ਰਹੇ ਹਾਂ, ਤੁਸੀਂ ਇਸ ਤੇ ਕਾਲ ਕਰ ਸਕਦੇ ਹੋ। ਵਾਲੀਆ ਸਰ ਨੂੰ ਮਿਲਣਾ, ਫੇਜ਼ 7 ਮੋਹਾਲੀ ਆ ਕੇ ਮਿਲ ਸਕਦੇ ਹੋ, ਨਹੀਂ ਇਸ ਤੋਂ ਇਲਾਵਾ ਖੰਨਾ, ਰਾਏਕੋਟ, ਜਲੰਧਰ, ਲੁਧਿਆਣਾ ਦੇ ਵਿੱਚ ਵੀ ਜੱਪ ਸਟੱਡੀ ਦੇ ਆਫਿਸ ਨੇ। ਕਿਸੇ ਵੀ ਨੇੜਲੇ ਆਫਿਸ ਤੁਸੀਂ ਵਿਜ਼ਿਟ ਕਰਕੇ ਜਾਣਕਾਰੀ ਹਾਸਲ ਕੀਤੀ ਜਾ ਸਕਦੀ ਹੈ ਕਿਵੇਂ ਜਾਇਆ ਜਾ ਸਕਦਾ ਹੈ। ਸਟੱਡੀ ਗੈਪ ਹੈ, ਕੋਈ ਪ੍ਰੋਬਲਮ ਨਹੀਂ। ਫੰਡਸ ਨੂੰ ਲੈ ਕੇ ਦਿੱਕਤ ਆ ਰਹੀ ਹੈ ਤਾਂ ਵੀ ਕੋਈ ਪ੍ਰੋਬਲਮ ਨਹੀਂ। ਮੈਂ ਭਾਜੀ, ਸਟੱਡੀ ਗੈਪ ਜਿਹੜਾ ਕਿੰਨਾ ਕੁ ਚੱਲ ਜਾਂਦਾ ਹੈ, ਕਿੰਨਾ ਕੁ ਜਸਟੀਫਿਕੇਸ਼ਨ ਕਿਵੇਂ ਹੋਣੀ ਚਾਹੀਦੀ ਹੈ?
ਦੇਖੋ ਜੀ, ਅਸੀਂ 2 ਸਾਲ ਤੋਂ ਲੈ ਕੇ, ਸਾਲ ਤੋਂ ਲੈ ਕੇ 14 ਸਾਲ ਦੇ ਗੈਪ ਦੇ ਨਾਲ ਵੀਜ਼ਾ ਲਿੱਤਾ। ਹੁਣ ਅਸੀਂ ਪਿੱਛੇ ਜੇ ਵੀ 2014 ਪਾਸ ਆਊਟ ਸੀ ਕੁੜੀ। ਇੱਕ ਗੱਲ ਇਹ ਮੈਂ ਹੋਰ ਦੱਸ ਦਿੰਦਾ ਤੁਹਾਨੂੰ, ਕੁਐਸਚਨ ਆਇਆ ਵੀ ਤੁਹਾਡੀ ਸੈਲਰੀ ਕੈਸ਼ ਆਉਂਦੀ ਹੈ ਕਿ ਅਕਾਊਂਟ 'ਚ ਆਉਂਦੀ ਹੈ, ਇਹ ਵੀ ਮਾਇਨੇ ਨਹੀਂ ਰੱਖਦੀ। ਤੁਹਾਡੀ ਸੈਲਰੀ ਜੇ ਕੈਸ਼ ਆਉਂਦੀ ਹੈ ਤਾਂ ਤੁਸੀਂ ਉਹਦੇ ਵੋਚਰ ਲਾ ਸਕਦੇ ਹੋ ਵੀ ਮੈਂ ਇਸ ਕੰਪਨੀ ਤੋਂ ਇੰਨੇ ਪੈਸੇ ਲੈ ਰਹੀ ਹਾਂ ਜੀ। ਇੱਕ ਦੇਖੋ, ਦੋ ਤਿੰਨ ਕਾਗਜ਼ ਚਾਹੀਦੇ ਹੁੰਦੇ ਜਦੋਂ ਤੁਸੀਂ ਕਿਤੇ ਨੌਕਰੀ ਕਰਦੇ ਹੋ। ਜਿਹੜਾ ਸਾਡੇ ਥਰੂ ਅਪਲਾਈ ਕਰਦਾ ਸੀ, ਉਹਨੂੰ ਦੱਸ ਦਈਏ ਵੀ ਆਹ ਕਾਗਜ਼ ਸਾਨੂੰ ਦੇ ਦਿਓ ਤੇ ਤੁਹਾਡਾ ਅਸੀਂ ਵੀਜ਼ਾ ਲਗਵਾ ਦਾਂਗੇ।
ਬਿਲਕੁਲ, ਜੇਕਰ ਤੁਹਾਡੇ ਕੋਲ ਸਹੀ ਡਾਕੂਮੈਂਟਸ ਹੈਗੇ ਆ ਤਾਂ ਤੁਸੀਂ ਆਸਟ੍ਰੇਲੀਆ ਦਾ ਸਟੱਡੀ ਵੀਜ਼ਾ ਲੈ ਸਕਦੇ ਹੋ, ਗੈਪ ਦੀ ਕੋਈ ਪ੍ਰੋਬਲਮ ਨਹੀਂ ਹੈ। ਬਹੁਤ ਹੀ ਸਟੂਡੈਂਟਸ ਜਿਹੜੇ ਵੀਜ਼ਾ ਲੈ ਕੇ ਜੱਪ ਸਟੱਡੀ ਤੋਂ ਵਿਦੇਸ਼ ਜਾ ਚੁੱਕੇ ਆ। ਅਸੀਂ ਇੱਕ ਸਟੂਡੈਂਟ ਨੂੰ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੇ ਨਾਲ ਜੁੜੇ ਉਹ ਲਾਈਨ ਦੇ ਉੱਤੇ, ਜਿਸ ਦਾ ਰੀਸੈਂਟ ਵੀਜ਼ਾ ਆਇਆ, ਉਸ ਦਾ ਐਕਸਪੀਰੀਅੰਸ ਕਿਸ ਤਰ੍ਹਾਂ ਦੇ ਨਾਲ ਰਿਹਾ। ਤੇ ਲੱਗ ਰਹੀ ਭਾਜੀ ਕਾਲ ਉਹਨਾਂ ਨੂੰ?
ਹਾਂਜੀ, ਇੱਕ ਤਾਂ ਚੱਕ ਨਹੀਂ ਰਹੀ
ਤੇ ਉਹ ਬੱਚੇ ਨੇ ਜਿਨ੍ਹਾਂ ਦਾ ਵੀਜ਼ਾ ਆਇਆ, ਵੈਸੇ ਪ੍ਰੋਫਾਈਲ ਇਹਨਾਂ ਦੀ ਕੀ ਸੀ ਭਾਜੀ?
ਇਸ ਟਾਈਮ। ਪ੍ਰੋਫਾਈਲ ਇਹਨਾਂ ਦੇ ਇੱਕ ਦੇ 6 ਬੈਂਡ ਸੀ ਜੀ, ਇੱਕ ਦੇ 6.5 ਬੈਂਡ ਸੀਗੇ। ਸੋ ਇਸ ਟਾਈਮ ਉੱਥੇ ਹੁਣ ਇੰਡੀਆ 'ਚ ਜਿਵੇਂ 5 ਵੱਜਣ ਲੱਗਿਆ, ਉੱਥੇ 9-10 ਵੱਜ ਗਏ। ਬੱਚੇ ਥੱਕ ਜਾਂਦੇ, ਕੰਮ ਕੁੰਮ ਕਰਦੇ ਆ, ਉਹ ਆਪਣੀ ਰੋਟੀ ਬਣਾਉਂਦੇ ਆ, ਫਿਰ ਸੌਂ ਸੂ ਜਾਂਦੇ ਆ। ਕਿਉਂਕਿ ਮੈਂ ਜਦੋਂ ਆਸਟ੍ਰੇਲੀਆ ਗਿਆ ਸੀ, ਮੈਂ ਦੇਖਿਆ ਹੀ ਆਮ, ਚਲੋ ਆਪਾਂ ਜਾਂਦੇ ਹਾਂ ਜਦੋਂ ਵੀ ਕੋਈ ਵੀ ਹੈ, ਚਾਹੇ ਤੁਹਾਡਾ ਰਿਸ਼ਤੇਦਾਰ ਹੀ ਹੈ, ਉਹ ਵੀ ਸਵੇਰੇ 5 ਵਜੇ ਉੱਠ ਖੜਦਾ।
ਕਿਉਂਕਿ ਉੱਥੇ ਜਦੋਂ ਤੁਸੀਂ ਕੰਮ ਤੇ ਚਲੇ ਜਾਂਦੇ ਹੋ, ਫੋਨ ਨਹੀਂ ਤੁਸੀਂ ਯੂਜ਼ ਕਰ ਸਕਦੇ, ਠੀਕ ਹੈ ਜੀ। ਬਾਕੀ ਡਿਪੈਂਡ ਕਰਦਾ ਵੀ ਤੁਸੀਂ ਆਪਣਾ ਬਿਜ਼ਨਸ ਕਰਦੇ ਹੋ, ਕੀ ਕਰਦੇ ਹੋ। ਪਰ ਜਿਹੜੇ ਬੱਚੇ ਅਸੀਂ ਉੱਥੇ ਭੇਜੇ ਆ, ਬਹੁਤ ਵਧੀਆ ਕਾਲਜਾਂ 'ਚ ਗਏ ਨੇ। ਜਿਹੜੇ ਲੋਕ ਕਹਿੰਦੇ ਸੀ ਇਹ ਕਾਲਜ ਦਾ ਵੀਜ਼ਾ ਨਹੀਂ ਲੱਗਦਾ, ਉਸੇ ਕਾਲਜਾਂ ਦੇ ਅਸੀਂ ਇਹਨਾਂ ਨੂੰ ਵੀਜ਼ੇ ਲੈ ਕੇ ਦਿੱਤੇ ਨੇ, ਕੰਮ ਤੇ ਪ੍ਰੋਪਰ ਲੱਗੇ ਹੋਏ ਨੇ। ਦੇਖੋ, ਆਸਟ੍ਰੇਲੀਆ ਦੀ ਮੈਂ ਇੱਕ ਗੱਲ ਦੱਸ ਦਿੰਦਾ ਵੀ ਆਸਟ੍ਰੇਲੀਆ ਉਹ ਕੰਟਰੀ ਹੈ ਜਿੱਥੇ ਬੱਚਾ ਜਦੋਂ ਇੱਕ ਵਾਰੀ ਚਲੇ ਗਿਆ, ਉਹਨੂੰ ਕਰੋੜਪਤੀ ਹੋਣ ਤੋਂ ਬਾਬਾ ਨਾਨਕ ਨਾ ਰੋਕੇ, ਪਰਮਾਤਮਾ ਨਾ ਰੋਕੇ, ਬੰਦਾ ਨਹੀਂ ਕੋਈ ਰੋਕ ਸਕਦਾ। ਬਹੁਤ ਜ਼ਿਆਦਾ ਪੈਸਾ ਹੈ, 22-23 ਡਾਲਰ ਤੋਂ ਸ਼ੁਰੂ ਹੁੰਦਾ। ਤੁਸੀਂ ਦੇਖ ਲਓ ਵੀ ਜੇ ਇੱਕ ਬੱਚਾ ਇੱਕ ਦਿਨ 'ਚ 8 ਘੰਟੇ ਕੰਮ ਵੀ ਕਰ ਲਵੇ, ਹਫਤੇ ਦੇ ਵਿੱਚ ਤੁਸੀਂ ਦੇਖ ਲਓ। ਸੋ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਬਾਬੇ ਨਾਨਕ ਦੀ ਕਿਰਪਾ ਨਾਲ ਗਰੀਬੀ ਚੱਕੀ ਜਾਂਦੀ ਹੈ ਨਾ, ਗਰੀਬੀ ਚੱਕੀ ਜਾਂਦੀ ਹੈ, ਅਮੀਰੀ ਆ ਜਾਂਦੀ ਹੈ ਬੰਦੇ ਤੇ। ਆਸਟ੍ਰੇਲੀਆ 'ਚ ਇੰਨਾ ਪੈਸਾ ਹੈ। ਦੂਜੀ ਗੱਲ ਇਹ ਹੈ ਵੀ ਬੱਚਾ ਜਦੋਂ ਉੱਥੇ ਪਹੁੰਚ ਜਾਂਦਾ, ਉਹਨੂੰ ਫੀਲ ਨਹੀਂ ਹੁੰਦਾ, ਕਿਉਂਕਿ ਉਹ ਪੈਸਾ ਹੀ ਇੰਨਾ ਕਮਾਉਂਦਾ, ਉਹਦੀ ਮਿਹਨਤ ਦਾ ਮੁੱਲ ਇੰਨਾ ਪੈਂਦਾ, ਉਹਨੂੰ ਵਧੀਆ ਹੀ ਫੀਲ ਹੁੰਦਾ।
ਬਿਲਕੁਲ, ਆਸਟ੍ਰੇਲੀਆ ਜਿਵੇਂ ਭਾਈ ਨੇ ਕਿਹਾ ਬਹੁਤ ਅੱਛੀ ਕੰਟਰੀ ਹੈ ਔਰ ਸਟੂਡੈਂਟ ਜਾਣਾ ਵੀ ਚਾਹੁੰਦੇ ਨੇ, ਪਰ ਸਹੀ ਕੰਸਲਟੈਂਟ ਦੀ ਭਾਲ ਦੇ ਵਿੱਚ ਕਈ ਸਟੂਡੈਂਟ ਘੁੰਮ ਰਹੇ ਨੇ, ਜਿਨ੍ਹਾਂ ਨੂੰ ਇਸ ਤਰ੍ਹਾਂ ਲੱਗਦਾ ਕਿ ਸਾਡਾ ਸ਼ਾਇਦ ਵੀਜ਼ਾ ਨਹੀਂ ਆਉਣਾ ਜਾਂ ਸਾਡੀ ਸਟੱਡੀ ਦੇ ਵਿੱਚ ਗੈਪ ਬਹੁਤ ਪੈ ਚੁੱਕਾ ਹੈ। ਤਾਂ ਤੁਸੀਂ ਜਪ ਸਟੱਡੀ ਦੇ ਆਫਿਸ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ, ਜਾਣਕਾਰੀ ਹਾਸਲ ਕਰ ਸਕਦੇ ਹੋ। ਨਵੰਬਰ ਔਰ ਜਨਵਰੀ ਇਨਟੇਕ ਤੁਹਾਡੇ ਲਈ ਅਵੇਲੇਬਲ ਹੈਗਾ। ਜਿਵੇਂ ਭਾਈ ਨੇ ਕਿਹਾ, ਲੈਵਲ ਦੇ ਨਾਲ ਕੋਈ ਫਰਕ ਨਹੀਂ, ਨਾਲ ਦੀ ਨਾਲ ਜੇ ਸਟੱਡੀ ਗੈਪ ਹੈ ਤਾਂ ਉਸ ਦੀ ਤੁਸੀਂ ਜਸਟੀਫਿਕੇਸ਼ਨ ਦੇ ਕੇ ਵੀਜ਼ੇ ਦੇ ਮੁਕਾਮ ਤੱਕ ਪਹੁੰਚ ਸਕਦੇ ਹੋ। ਨਾਲ ਦੀ ਨਾਲ ਜੇ ਆਪਾਂ ਭਾਜੀ ਯੂਕੇ ਦੀ ਗੱਲ ਕਰਦੇ ਹਾਂ, ਯੂਕੇ ਦੇ ਵਿੱਚ ਹੁਣ ਇੰਟਰਵਿਊ ਆਉਣੇ ਸ਼ੁਰੂ ਹੋ ਚੁੱਕੇ ਆ। ਕਹਿੰਦੇ ਵੀ ਯੂਕੇ ਇਸ ਟਾਈਮ ਵੀਜ਼ੇ ਬਹੁਤ ਘੱਟ ਦੇ ਰਿਹਾ, ਸਖਤੀ ਕਰ ਰਿਹਾ। ਕੀ ਕਿਸ ਤਰ੍ਹਾਂ ਦਾ ਕ੍ਰਾਈਟੀਰੀਆ ਇਸ ਟਾਈਮ ਚੱਲ ਰਿਹਾ ਔਰ ਕਿਹਨਾਂ ਕਿਹਨਾਂ ਸਟੂਡੈਂਟਸ ਨੂੰ ਜਿਹੜਾ ਹੈ ਵੀਜ਼ਾ ਮਿਲ ਰਿਹਾ?
ਦੇਖੋ, ਯੂਕੇ ਦੇ ਵਿੱਚ ਕੀ ਹੈ, ਯੂਕੇ ਜਿਵੇਂ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਬੱਚਾ ਪਹੁੰਚ ਗਿਆ, ਇਦਾਂ ਹੀ ਯੂਕੇ ਦੇ ਵਿੱਚ ਪਹੁੰਚ ਗਿਆ। ਉਹ ਸਿਰਫ ਜਦੋਂ ਇੰਟਰਵਿਊ ਲੈਂਦੇ ਹੈ, ਉਹ ਇਹ ਚੈੱਕ ਕਰਦੇ ਆ ਵੀ ਕੀ ਬੱਚਾ ਜੈਨੂਨ ਹੈ, ਕੀ ਬੱਚਾ ਵਧੀਆ ਤਰੀਕੇ ਨਾਲ ਆਪਣਾ ਪੜ੍ਹ ਸਕਦਾ, ਪ੍ਰੋਪਰ ਵੇ ਨਾਲ ਇਹਨੇ ਫੰਡ ਕੀਤੇ ਨੇ। ਸੋ ਇਹ ਚੀਜ਼ਾਂ ਚੈੱਕ ਕਰਦੇ ਆ, ਹਨਾ। ਇਸ ਕਰਕੇ ਤੁਸੀਂ ਯੂਕੇ ਜਾਣਾ ਅੱਜ ਵੀ ਜਾ ਸਕਦੇ ਹੋ। ਯੂਕੇ ਹੁਣ ਥੋੜ੍ਹਾ ਜਿਹਾ ਤਾਂ ਲੇਟ ਵੀਜ਼ਾ ਦੇ ਰਿਹਾ ਤੇ ਇੱਕ ਇੰਟਰਵਿਊ ਸ਼ੁਰੂ ਕੀਤਾ ਯੂਕੇ ਨੇ। ਪਰ ਜੱਪ ਸਟੱਡੀ ਇੱਦਾਂ ਦੀ ਕੰਪਨੀ ਹੈ ਜਿਹਨੇ ਹਮੇਸ਼ਾ ਹਰ ਇੱਕ ਕੰਟਰੀ ਹੈ, ਚਾਹੇ ਆਸਟ੍ਰੇਲੀਆ ਹੈ, ਚਾਹੇ ਕੈਨੇਡਾ ਹੈ, ਚਾਹੇ ਯੂਕੇ ਹੈ, ਚਾਹੇ USA ਹੈ, ਚਾਹੇ ਨਿਊਜ਼ੀਲੈਂਡ ਹੈ, ਸ਼ੈਨਗਨ ਕੰਟਰੀਆਂ ਹੈ, ਸਾਰਿਆਂ ਦੇ ਵੀਜ਼ੇ ਲਗਵਾਏ ਨੇ ਔਰ ਅੱਜ ਵੀ ਲੱਗ ਰਹੇ ਨੇ, ਠੀਕ ਹੈ ਜੀ। ਹਮੇਸ਼ਾ ਲੱਗਦੇ ਰਹਿਣਗੇ, ਕਿਉਂਕਿ ਜਦੋਂ ਤੱਕ ਇੱਕ ਗੱਲ ਮੈਂ ਸੋਚੀ ਹੈ ਵੀ ਸਾਹ ਦੇ ਵਿੱਚ ਸਾਹ ਏ, ਇਹ ਕੰਮ ਇਮੀਗ੍ਰੇਸ਼ਨ ਦਾ ਹੀ ਕਰਨਾ ਹੈ ਔਰ ਬਹੁਤ ਵਧੀਆ ਕੰਮ ਹੈ। ਲੋਕ ਇਹਨੂੰ ਜਿੰਨਾ ਮਰਜ਼ੀ ਬਦਨਾਮ ਕਰਨ, ਅਸੀਂ ਇੱਕੋ ਹੀ ਗੱਲ ਕਹਿੰਦੇ ਵੀ ਜੇ ਤੁਸੀਂ ਇਮਾਨਦਾਰੀ ਨਾਲ ਇਹ ਕੰਮ ਕਰਦੇ ਹੋ ਤਾਂ ਤੁਹਾਡਾ ਬਹੁਤ ਵਧੀਆ ਕੰਮ ਚੱਲਦਾ ਹੈ ਨਾ। ਦੇਖੋ, ਜਿਹਨੇ ਭੱਜਣਾ ਉਹਨੇ 2-3 ਸਾਲ 'ਚ ਮਾਰਕੀਟ 'ਚੋਂ ਭੱਜ ਜਾਣਾ, ਠੀਕ ਨਹੀਂ? ਆਪਾਂ ਨੂੰ ਬਹੁਤ ਸਮਾਂ ਹੋ ਗਿਆ ਕੰਮ ਕਰਦਿਆਂ ਨੂੰ, ਇਮਾਨਦਾਰੀ ਦੇ ਨਾਲ ਕਰੀਦਾ, ਇਮਾਨਦਾਰੀ ਦੇ ਨਾਲ ਭੇਜੀਦਾ ਬੱਚਿਆਂ ਨੂੰ। ਕਿਸੇ ਨਾਲ ਵੀ ਜੱਪ ਸਟੱਡੀ ਨੇ ਕੋਈ ਇਹ ਨਹੀਂ ਕਹਿ ਸਕਦਾ ਵੀ ਜੀ ਤੁਸੀਂ ਸਾਤੋਂ 10 ਲੱਖ ਲੈ ਲਿਆ, ਸਾਤੋਂ 5 ਲੱਖ ਲੈ ਲਿਆ, ਸਾਨੂੰ ਐਂ ਕਰਤਾ। ਕਿਸੇ ਨਾਲ ਸਾਡਾ ਕੋਈ ਰੌਲਾ ਨਹੀਂ ਪੈਂਦਾ। ਇੱਕ ਦੋ ਨੇ ਜਿਨ੍ਹਾਂ ਨੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਨਾਂ ਦਾ ਤੁਸੀਂ ਹਸ਼ਰ ਜਿਹੜਾ ਹੋਇਆ ਸਾਡੇ ਫੇਸਬੁੱਕ ਪੇਜ ਤੇ ਦੇਖ ਸਕਦੇ ਹੋ, ਸਾਡੇ ਇੰਸਟਾ ਤੇ ਵੀ ਦੇਖ ਸਕਦੇ ਹੋ। ਸੋ ਜੱਪ ਸਟੱਡੀ, ਮੈਂ ਆਪ ਖੁਦ ਗੱਲ ਕਰਦਾ ਵੀ ਆਪਾਂ ਪ੍ਰਮਾਤਮਾ ਤੋਂ ਡਰ ਕੇ ਕੰਮ ਕਰੀਦਾ। ਜਿਹੜਾ ਬੰਦਾ, ਚਾਹੇ ਤੁਸੀਂ ਹੋ ਚਾਹੇ ਮੈਂ ਹੈ, ਚਾਹੇ ਜਿਹੜੇ ਸਾਡੇ ਸ਼ੋਅ ਦੇਖਦੇ ਆ, ਜਿਹੜਾ ਇਨਸਾਨ ਪ੍ਰਮਾਤਮਾ ਤੋਂ ਡਰ ਕੇ ਕੰਮ ਕਰਦਾ, ਉਹ ਕੰਮ ਵਧੀਆ ਹੀ ਕਰੂਗਾ, ਕਿਉਂਕਿ ਉਹਨੇ ਆਪਣੀ ਅੱਗੀ ਸੁਧਾਰਨਾ ਹੈ, ਪਿੱਛਾ ਨਹੀਂ ਸੁਧਾਰਨਾ।
ਬਿਲਕੁਲ, ਬਹੁਤ ਹੀ ਧਿਆਨ ਦੇ ਨਾਲ ਜੋ ਤੁਸੀਂ ਵੀਜ਼ਾ ਅਪਲਾਈ ਕਰਨਾ, ਸਹੀ ਕੰਸਲਟੈਂਟ ਦਾ ਚੂਜ਼ ਕਰਨਾ ਹੈ ਕਿ ਕਿੰਨੇ, ਜਿਵੇਂ ਭਾਈ ਨੇ ਪਹਿਲਾਂ ਕਿਹਾ ਕਿ ਕਿੰਨੇ ਵੀਜ਼ੇ ਲਵਾ ਚੁੱਕਾ, ਕਿੰਨਾ ਪੁਰਾਣਾ ਇਸ ਮਾਰਕੀਟ ਦੇ ਵਿੱਚ ਬੈਠਾ ਹੋਇਆ। ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਬਹੁਤ ਸਾਰੇ ਨਵੇਂ ਕੰਸਲਟੈਂਟ ਆ ਗਏ, ਬਹੁਤ ਸਾਰੇ ਹੋਰ ਆ ਗਏ, ਤਾਂ ਬਹੁਤ ਪੁਰਾਣੇ ਜਿਹੜੇ ਕੰਸਲਟੈਂਟ ਨੇ, ਐਕਸਪੀਰੀਅੰਸ ਵੀ ਉਹਨਾਂ ਦਾ ਕੋਈ ਗੱਲ ਕਰਦਾ ਹੁੰਦਾ ਕਿ ਇੰਨਾ ਐਕਸਪੀਰੀਅੰਸ ਹੋ ਗਿਆ, 20 ਸਾਲ ਤੋਂ ਬੰਦਾ ਇਸੇ ਫੀਲਡ ਦੇ ਵਿੱਚ ਕੰਮ ਕਰ ਰਿਹਾ ਤੇ ਉਹ ਚੰਗਾ ਕੰਮ ਕਰ ਰਿਹਾ, ਤਾਂ ਹੀ ਇੰਨੇ ਟਾਈਮ ਤੋਂ ਲੰਬਾ ਜਿਹੜਾ ਟਿਕ ਪਾ ਰਿਹਾ। ਨਹੀਂ ਤਾਂ ਅੱਜ ਕੱਲ੍ਹ ਜਿਹੜਾ ਮਾਹੌਲ ਆ, ਤੁਸੀਂ ਦੇਖ ਸਕਦੇ ਹੋ, ਆਏ ਦਿਨ ਕੋਈ ਨਾ ਕੋਈ ਇਸ ਤਰ੍ਹਾਂ ਦੀ ਨਿਊਜ਼ ਹੁੰਦੀ ਹੈ ਕਿ ਇਮੀਗ੍ਰੇਸ਼ਨ ਵਾਲਾ ਅੰਦਰ ਚਲਾ ਗਿਆ, ਇਸ ਤੇ ਆਹ ਪਰਚਾ ਪੈ ਗਿਆ, ਇਸ ਨੇ ਇਹਦੇ ਪੈਸੇ ਦੇਣੇ ਆ, ਤਾਂ ਬਹੁਤ ਸਾਰੇ ਰੌਲੇ ਰੱਪੇ ਜਿਹੜੇ ਦੇਖਣ ਨੂੰ ਮਿਲਦੇ ਆ। ਤੇ ਆਪਾਂ ਗੱਲ ਕਰ ਰਹੇ ਸੀਗੇ, ਪਹਿਲਾਂ ਆਪਾਂ ਆਸਟ੍ਰੇਲੀਆ ਦੀ ਗੱਲ ਕੀਤੀ ਹੈ, ਬਹੁਤ ਸਾਰੇ ਸਟੂਡੈਂਟ ਨੇ ਜਿਹੜੇ ਆਸਟ੍ਰੇਲੀਆ ਜਾ ਸਕਦੇ ਆ। ਭਾਜੀ, ਇੱਕ ਆਸਟ੍ਰੇਲੀਆ ਦਾ ਨਾ ਵੀਜ਼ਾ ਉਹ ਰਹਿ ਗਿਆ ਸਾਡੇ ਕੋਲ, ਆਸਟ੍ਰੇਲੀਆ ਦੀ ਗੱਲ ਕਰਨੀ ਆਪਾਂ ਇੱਕ ਵਾਰੀ ਕਰ ਲੈਂਦੇ ਹਾਂ। ਸਬ ਕਲਾਸ ਵਰਕ ਵੀਜ਼ਾ ਦੀ ਕੋਈ ਗੱਲ ਕਰ ਰਹੇ ਆ ਵੀ ਕਾਫੀ ਓਪਨ ਹੋਇਆ, ਵੀ ਹੁਣ ਵਰਕ ਵੀਜ਼ਾ ਤੇ ਜਾਇਆ ਜਾ ਸਕਦਾ।
ਦੇਖੋ ਜੀ, ਮੈਂ ਇੱਕ ਗੱਲ ਕਲੀਅਰ ਕਰ ਦਿੰਦਾ, ਆਸਟ੍ਰੇਲੀਆ ਜਿਹੜੀ ਕੰਟਰੀ ਹੈ ਬਹੁਤ ਜ਼ਿਆਦਾ ਸਖਤ ਕੰਟਰੀ ਹੈ ਇਹ, ਠੀਕ ਹੈ ਜੀ।
ਉਹ ਕੀ ਹੈਗਾ?
ਮੈਨੂੰ 20 ਸਾਲ ਹੋ ਗਏ, ਮੈਨੂੰ ਅੱਜ ਤੱਕ ਮੇਰੇ ਕੈਰੀਅਰ ਦੇ ਵਿੱਚ ਕੋਈ ਐਦਾਂ ਦਾ ਬੰਦਾ ਨਹੀਂ ਮਿਲਿਆ। PR ਵਾਲੇ ਮਿਲ ਗਏ, ਮੇਰੀ ਆਸਟ੍ਰੇਲੀਆ ਦੀ PR ਆ ਗਈ, ਪਰ ਕੋਈ ਐਦਾਂ ਦਾ ਨਹੀਂ ਮਿਲਿਆ ਜਿਹੜਾ ਮੈਨੂੰ ਕਹਿ ਦੇਵੇ ਵੀ ਵਾਲੀਆ ਜੀ ਆਹ ਚੱਕੋ, ਮੈਂ ਵਰਕ ਪਰਮਿਟ ਤੇ ਚੱਲਿਆ। ਆਸਟ੍ਰੇਲੀਆ ਦਾ ਵਰਕ ਪਰਮਿਟ ਤਾਂ ਉੱਥੇ ਜਾ ਕੇ ਵੀ ਪੋਸੀਬਲ ਨਹੀਂ ਹੈਗਾ, ਇੰਡੀਆ ਤੋਂ ਵੀ ਪੋਸੀਬਲ ਨਹੀਂ ਹੈਗਾ। ਟੂਰਿਸਟ ਵੀਜ਼ਾ ਪੋਸੀਬਲ ਹੈ, ਠੀਕ ਹੈ ਜੀ। ਤੁਸੀਂ ਕੀ ਕਹਿੰਦੇ ਆ, ਸਟੱਡੀ ਵੀਜ਼ਾ ਪੋਸੀਬਲ ਹੈ। ਵਰਕ ਪਰਮਿਟ 2010, 11, 12 ਚ ਹੁੰਦੇ ਹੁੰਦੇ ਸੀ, ਅੱਜ ਦੇ ਟਾਈਮ 'ਚ ਮੈਂ ਨਹੀਂ ਮੰਨ ਸਕਦਾ ਵੀ ਤੁਹਾਡਾ ਕੋਈ ਵਰਕ ਪਰਮਿਟ ਕਰਵਾ ਸਕਦਾ। ਇਸ ਕਰਕੇ ਆ ਪਿੱਛੇ ਜੇ ਵੀ ਹੁਣ FIR ਦਰਜ ਹੋਈਆਂ ਜਿਹੜੇ ਵਰਕ ਪਰਮਿਟ ਦਾ ਕੰਮ ਕਰਦੇ ਸੀਗੇ। ਤੁਸੀਂ ਸਹੀ ਤਰੀਕੇ ਨਾਲ ਟੂਰਿਸਟ ਵੀਜ਼ੇ ਤੇ ਚਲੇ ਜਾਓ, ਅਸੀਂ ਤੁਹਾਨੂੰ ਭੇਜਾਂਗੇ। ਸਹੀ ਤਰੀਕੇ ਨਾਲ ਸਟੱਡੀ ਵੀਜ਼ੇ ਤੇ ਚਲੇ ਜਾਓ, ਜੱਪ ਸਟੱਡੀ ਤੁਹਾਨੂੰ ਭੇਜੇਗੀ। ਉੱਥੇ ਜਾ ਕੇ ਕਨਵਰਟ ਕਰਾ ਸਕਦੇ ਹੋ, ਪਰ ਹੁੰਦਾ ਨਹੀਂ, ਕਿਉਂਕਿ ਆਸਟ੍ਰੇਲੀਆ ਦੀ ਪਾਲਿਸੀ ਹੈ। ਉਹ ਕਹਿੰਦੇ ਤੁਸੀਂ ਜਿਹੜੇ ਵੀਜ਼ੇ ਤੇ ਆਏ ਹੋ ਉਹੀ ਵੀਜ਼ਾ ਲੈ ਕੇ ਵਾਪਸ ਚਲੇ ਆਓ ਉਸੇ ਵੀਜ਼ੇ ਤੇ। ਮੈਂ ਐਵੇਂ ਕਹਿ ਦਈਏ, ਦੇਖੋ ਕਈ ਹੁਣ ਕੋਸ਼ਿਸ਼ ਕਰਦੇ ਆ ਲੋਕ, ਕਈ ਬਿਜ਼ਨਸਮੈਨ ਜਾਂਦੇ ਆ, ਉਹ PR ਲੈਣ ਦੀ ਕੋਸ਼ਿਸ਼ ਕਰਦੇ ਆ, ਪਰ ਆਸਟ੍ਰੇਲੀਆ ਨਹੀਂ ਦਿੰਦਾ। ਉਹ ਸਟੱਡੀ ਵੀਜ਼ਾ ਕਨਵਰਟ ਕਰਾਉਂਦੇ ਆ, ਉਹ ਨਹੀਂ ਦਿੰਦਾ। ਆਸਟ੍ਰੇਲੀਆ ਦੀ ਇੱਕ ਪਾਲਿਸੀ ਹੈ ਵੀ ਤੁਸੀਂ ਜੇ ਸਟੱਡੀ ਵੀਜ਼ੇ ਤੇ ਆਏ ਹੋ, ਇੰਨੇ ਸਾਲ ਸਟੱਡੀ ਕਰੋ, ਵਰਕ ਪਰਮਿਟ ਲਓ, ਫਿਰ PR ਪਾਓ, ਜਾਂ ਫਿਰ ਇਨਵੈਸਟਮੈਂਟ ਕਰੋ। 3.5 4 ਕਰੋੜ ਰੁਪਇਆ ਤੁਹਾਡੇ ਕੋਲ ਹੈਗਾ, ਇਨਵੈਸਟਮੈਂਟ ਕਰਕੇ PR ਲੈ ਲਓ।
ਇਨਵੈਸਟਮੈਂਟ ਕਰਕੇ ਵੀ ਜਿਵੇਂ ਭਾਈ ਨੇ ਕਿਹਾ PR ਲਈ ਜਾ ਸਕਦੀ ਹੈ। ਜਿਹੜੇ ਹੋਰ ਕਈ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਉਹਨੂੰ।